ਵੀਹ ਸਾਲਾ ਨੌਜਵਾਨ ਨੂੰ ਨਿਹੰਗ ਸਿੰਘ ਨੇ ਉਤਾਰਿਆ ਮੌਤ ਦੇ ਘਾਟ। ਤੁਹਾਨੂੰ ਦੱਸ ਦਈਏ ਕਿ ਇਹ ਖਬਰ ਸੰਗਰੂਰ ਤੋਂ ਸਾਹਮਣੇ ਆਈ ਹੈ। ਦਿਲ ਦੁਖਾਉਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਨਿਹੰਗ ਸਿੰਘ ਵੱਲੋਂ ਵੀਹ ਸਾਲਾ ਨੌਜਵਾਨ ਦਾ ਤਲਵਾਰਾਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਉਸ ਦੀ ਛਾਤੀ ਦੇ ਵਿੱਚ ਤਲਵਾਰਾਂ ਮਾਰੀਆਂ ਜਾਂਦੀਆਂ ਵਾ ਨਿਹੰਗ ਸਿੰਘ ਵੱਲੋਂ, ਜਿਸ ਤੋਂ ਬਾਅਦ ਉਸ ਨੌਜਵਾਨ ਨੂੰ ਜਦੋਂ ਹਸਪਤਾਲ ਲੈ ਕੇ ਜਾਇਆ ਗਿਆ ਤਾਂ ਰਸਤੇ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਪਤਾ ਲੱਗਿਆ ਕਿ ਨੌਜਵਾਨ ਆਪਣੀ ਦੁਕਾਨ ਤੇ ਕੰਮ ਕਰਦਾ ਸੀ, ਫਰਿੱਜ ਰਿਪੇਅਰ ਦਾ ਉਸ ਵੱਲੋਂ ਕੰਮ ਕੀਤਾ ਜਾਂਦਾ ਸੀ। ਤਾਂ ਅੱਜ ਇੱਕ ਨਿਹੰਗ ਸਿੰਘ ਉਸ ਦੀ ਦੁਕਾਨ ਤੇ ਆਂਦਾ, ਜਿਸ ਤੋਂ ਬਾਅਦ ਨਿਹੰਗ ਸਿੰਘ ਜੋ ਉਸ ਦੀ ਦੁਕਾਨ ਤੇ ਆਇਆ ਸੀ, ਉਸ ਦੇ ਵੱਲੋਂ ਨੀਲਾ ਬਾਣਾ ਪਾਨਿਆ ਹੋਇਆ ਸੀ ਤੇ ਉਸ ਦੇ ਵੱਲੋਂ ਕਿਰਪਾਨ ਦੇ ਨਾਲ ਉਸ ਦੇ ਉੱਤੇ ਹਮਲਾ ਕਰ ਦਿੱਤਾ। ਉਸ ਦੀ ਛਾਤੀ ਦੇ ਵਿੱਚ ਤਲਵਾਰਾਂ ਮਾਰੀਆਂ ਗਈਆਂ, ਜਿਸ ਦੇ ਨਾਲ ਡੂੰਘੇ ਜ਼ਖਮ ਪੈ ਗਏ ਤੇ ਉਸ ਨੌਜਵਾਨ ਨੂੰ ਜਦੋਂ ਹਸਪਤਾਲ ਲੈ ਕੇ ਜਾਇਆ ਗਿਆ ਤਾਂ ਉੱਥੇ ਉਸ ਦੀ ਮੌਤ ਹੋ ਗਈ ਹੈ। ਪੁਲਿਸ ਦੇ ਵੱਲੋਂ ਇਸ ਸਾਰੇ ਮਾਮਲੇ ਦੀ ਹੁਣ ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਕਿਉਂ ਨਿਹੰਗ ਸਿੰਘ ਵੱਲੋਂ ਉਸ ਨੌਜਵਾਨ ਦਾ ਕਤਲ ਕੀਤਾ ਗਿਆ ਤੇ ਇਸ ਮਾਮਲੇ ਨੂੰ ਲੈ ਕੇ ਨੌਜਵਾਨ ਦੇ ਪਰਿਵਾਰ ਵਾਲਿਆਂ ਦਾ ਕੀ ਹੈ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਤੇ ਜੋ ਅੱਜ ਇੱਕ ਘਟਨਾ ਵਾਪਰੀ ਹੈ ਸਾਡੇ ਪਿੰਡ ਦੇ ਵਿੱਚ, ਮੜੀ ਮਾੜੀ ਘਟਨਾ ਵਾਪਰੀ ਹੈ। ਉੱਥੇ ਇੱਕ ਦੁਕਾਨ ਕਰਦੇ ਸੀਗੇ ਮੁੰਡੇ, ਸਾਡੇ ਲਾਗੇ ਪਿੰਡ ਆ ਭੱਟੀਵਾਲ, ਉੱਥੋਂ ਦੇ। ਤੇ ਸਾਡੇ ਪਿੰਡ ਦਾ ਇੱਕ ਅ, ਬੰਦਾ ਸੀਗਾ ਜੋ ਕੀ ਕਹਿੰਦੇ ਆ ਉਹ ਅ, ਨਿਹੰਗ ਜਿਵੇਂ ਹੁੰਦੇ ਆ ਉਸ ਤਰ੍ਹਾਂ ਦਾ ਬਾਣੇ ਦੇ ਵਿੱਚ ਸੀਗਾ, ਤੇ ਉਹਨੇ ਉਹਨੂੰ ਆਣ ਕੇ ਮੁੰਡੇ ਨੂੰ ਬਿਨ ਵਜ੍ਹਾ ਤੇ ਉਹਦੇ ਸਿਰ ਦੇ ਵਿੱਚ ਕਿਰਪਾਨ ਮਾਰੀ ਤੇ ਬੱਖੀ 'ਚ ਕਿਰਪਾਨ ਮਾਰੀ। ਜਦੋਂ ਮੈਨੂੰ ਫੋਨ ਦੇ ਉੱਤੇ ਦੱਸਿਆ ਗਿਆ ਤੇ ਅਸੀਂ ਮੌਕੇ ਤੇ ਅ, ਪਹੁੰਚੇ ਹਾਂ, ਉਦੋਂ ਨੂੰ ਇਹ ਮੁੰਡੇ ਨੂੰ ਲੈ ਆਏ ਸੀਗੇ ਹਸਪੀਟਲ, ਤੇ ਉਰੇ ਆ ਕੇ ਜੋ ਡਾਕਟਰਾਂ ਸਾਹਿਬ ਨਾਲ ਗੱਲ ਕੀਤੀ ਆ ਤੇ ਉਹ ਡੈੱਡ ਹੋ ਗਿਆ ਮੁੰਡਾ।
ਕਿੰਨੀ ਕੁ ਉਮਰ ਸੀ ਉਹ ਮੁੰਡੇ ਦੀ?
ਆ ਨਹੀਂ, ਮੈਂ ਵੀਹ ਕੁ ਸਾਲ ਦਾ ਮੁੰਡਾ ਸੀਗਾ।
ਸਰਪੰਚ ਸਾਹਿਬ, ਹੁਣ ਕੀ ਮੰਗ ਕਰਦੇ?
ਅਸੀਂ ਤਾਂ ਮੰਗ ਇਹੀ ਕਰਦੇ ਹਾਂ ਵੀ ਇਨਸਾਫ ਮਿਲਣਾ ਚਾਹੀਦਾ ਪਰਿਵਾਰ ਨੂੰ, ਜਿਹੜਾ ਪਰਿਵਾਰ ਹੈ ਉਹਨੂੰ ਇਨਸਾਫ ਮਿਲਣਾ ਚਾਹੀਦਾ। ਦੇਖੋ, ਜੋ ਹੋਇਆ ਗਲਤ ਤਾਂ ਗਲਤ ਹੀ ਆ। ਦੇਖੋ, ਸਾਡੇ ਪਿੰਡ ਦਾ ਜੋ ਬੰਦਾ ਸੀ ਉਹ ਪਰਿਵਾਰ ਨਾਲ ਦੁੱਖ ਦੀ ਘੜੀ 'ਚ ਅਸੀਂ ਡਟ ਕੇ ਖੜੇ ਆ ਸਾਰਾ ਨਗਰ। ਅਸੀਂ ਕਿਸੇ ਗਲਤ ਅਨਸਰ ਦਾ ਨਹੀਂ ਸਾਥ ਦੇਵਾਂਗੇ, ਕਿਉਂਕਿ ਅਸੀਂ ਕਿੰਨਾ ਕੁ ਸਮਾਜ ਨੂੰ ਇਸ ਤਰ੍ਹਾਂ ਸੁਧਾਰਾਂਗੇ। ਸਾਨੂੰ ਅੱਜ ਖ- ਪਰਿਵਾਰ ਨਾਲ ਖੜਨ ਦੀ ਲੋੜ ਆ ਨਗਰ ਨੂੰ ਵੀ, ਤੇ ਅਸੀਂ ਖੜੇ ਵੀ ਆ। ਅੱਜ ਦੇਖੋ ਮੇਰੇ ਨਾਲ ਮੇਰੇ ਸੱਜਣ ਪਿੰਡੋਂ ਵੀ ਆਏ ਆ, ਉੱਥੇ ਹੀ ਬਹੁਤ ਜ਼ਿਆਦਾ ਇਕੱਠ ਹੋਇਆ ਹੋਇਆ। ਉਹਨੂੰ ਹੁਣ ਲੱਭ ਕੇ ਪੁਲਿਸ ਦੇ ਹਵਾਲੇ ਕਰਿਆ, ਬੰਦਾ ਫੜਿਆ ਗਿਆ, ਅਰੈਸਟ ਹੋ ਗਿਆ। ਤੇ ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ ਆ, ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਜੋ ਵੀ ਤੁਸੀਂ ਕਾਰਵਾਈ ਚਾਹੁੰਦੇ ਹੋ ਅਸੀਂ ਕਰਾਂਗੇ।
ਕਿਸ ਤਰ੍ਹਾਂ ਵੇਖਦੇ ਹੋ, ਹਰ ਰੋਜ਼ ਇਹੀ ਘਟਨਾ ਵਾਪਰ ਰਹੀ ਹੈ?
ਇਹ ਨਾ ਜੀ ਸਮਝ ਨਹੀਂ ਆਉਂਦਾ, ਸਾਡੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਇਹ ਘਟਨਾ ਇੰਨੀਆਂ ਕੁ ਹੋ ਰਹੀਆਂ ਨੇ, ਰੋਜ਼ ਚੋਰੀਆਂ, ਰੋਜ਼ ਹੀ ਇਹ ਕਤਲ, ਮਰਡਰ, ਲੜਾਈਆਂ ਆਮ ਜਿਹੀ ਬਣ ਗਿਆ, ਜਿਵੇਂ ਕਲਚਰ ਹੋ ਗਿਆ। ਅੱਗੇ ਕਲਚਰ ਪੰਜਾਬ ਦਾ ਕੁਝ ਹੋਰ ਸੀਗਾ, ਹੁਣ ਇਹ ਚੀਜ਼ਾਂ ਦਾ ਕਲਚਰ ਹੋ ਗਿਆ। ਸਾਡੇ ਜ਼ਿਆਦਾ ਦੜਬੇ ਹਲਕੇ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਜੀ। ਕਿਤੋਂ ਮੋਟਰਸਾਈਕਲ ਚੱਕ ਲਿਆ, ਕਿਤੋਂ ਕੁਛ ਚੱਕ ਲਿਆ। ਥੋੜ੍ਹਾ ਜਿਹਾ ਅਸੀਂ ਨਾ ਪ੍ਰਸ਼ਾਸਨ ਨੂੰ ਵੀ ਕਵਾਂਗੇ ਵੀ ਥੋੜ੍ਹਾ ਜਿਹਾ ਜੇ ਉਹ ਪਿੰਡਾਂ ਦੇ ਵਿੱਚ ਇੱਕ ਗਸ਼ਤ ਕਰਨ, ਰੌਂਡ ਲਾਉਣ, ਤਾਂ ਕਿ ਉਹਨਾਂ ਦਾ ਡਰ ਦਾ ਮਾਹੌਲ ਲੋਕਾਂ 'ਚ ਬਣਿਆ ਰਹੇ, ਹੈ ਨਾ। ਇਹ ਅਨਸਰਾਂ ਨੂੰ ਹੱਥ 'ਤੇ ਨੱਥ ਪਾਈ ਜਾ ਸਕਦੀ ਆ, ਕਿਉਂਕਿ ਹੁਣ ਸਾਡੇ ਪਿੰਡ ਦੇ ਵਿੱਚ ਆਲੇ ਦੁਆਲੇ ਨਹਿਰਾਂ ਨਿਕਲਦੀਆਂ ਨੇ, ਅਸੀਂ ਰਾਤ ਨੂੰ ਡਰਦੇ ਉੱਥੋਂ ਵੀ ਹੌਲੀ ਹੌਲੀ ਨਿਕਲਦੇ ਹਾਂ ਵੀ ਯਾਰ ਨਹਿਰਾਂ ਦੇ ਉੱਤੇ ਵੀ ਇਸ ਤਰ੍ਹਾਂ ਦੇ ਅਨਸਰ ਖੜ੍ਹੇ ਹੁੰਦੇ ਆ ਵੀ ਨੁਕਸਾਨ ਉਹ ਕਿਸੇ ਦਾ ਵੀ ਕਰ ਸਕਦੇ ਆ। ਅੱਜ ਦੇਖੋ, ਇੱਕ ਨੌਜਵਾਨ ਮੁੰਡੇ ਦੀ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ ਆ ਜਿਹੜੀ, ਉਹ ਬਹੁਤ ਜ਼ਿਆਦਾ ਨੁਕਸਾਨ ਆ ਜਿਹੜਾ ਕਿ ਯਾਰ ਜੇ ਕਿਸੇ ਮਾਪਿਆਂ ਨੂੰ ਭਰਨਾ ਬੜਾ ਔਖਾ ਨਾ। ਵੀ ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਆ ਵੀ ਥੋੜ੍ਹਾ ਜਿਹਾ ਗਸ਼ਤ ਜੇ ਸਾਡੇ ਪਿੰਡਾਂ 'ਚ ਇੱਕ ਗੇੜਾ ਵੀ ਮਾਰ ਲੈਣ ਨਾ, ਡਰ ਦਾ ਜਿਹੜੇ ਕੋਈ ਗਲਤ ਅਨਸਰ ਨੇ ਉਹਨਾਂ ਨੂੰ ਡਰ ਦਾ ਮਾਹੌਲ ਬਣਿਆ ਰਹੇ, ਤਾਂ ਜੋ ਇਹ ਗੱਲਾਂ ਸਾਡੇ ਹੋਣ ਨਾ। ਇਹ ਗੱਲਾਂ ਸਾਨੂੰ ਨਾ ਕਿਤੇ ਨਾ ਕਿਤੇ ਪੰਜਾਬ ਨੂੰ ਅੱਜ ਖਾਈ ਜਾ ਰਹੀਆਂ ਨੇ।
ਮੇਰਾ ਬੱਚਾ ਜੀ ਉਹ, ਅਸੀਂ ਤਾਂ ਜੀਰੀ ਲਾਉਣ ਗਏ ਹੋਏ ਸੀਗੇ। ਸਵੇਰੇ ਆਪਦਾ ਕੰਮ ਤੇ ਉਹ ਦੁਕਾਨ ਤੇ ਜਾਂਦਾ ਤੇ ਜੀ, ਖਨਾਲ ਉਹਦੀ ਦੁਕਾਨ ਤੇ ਪਈ ਹੈ, ਫਰਿੱਜ ਏਸੀ ਸਮਾਰਦਾ ਤੇ ਜੀ। ਸਵੇਰੇ ਜਾਂਦਾ ਸੀ, ਸ਼ਾਮ ਨੂੰ ਘਰੇ ਆਉਂਦਾ ਤੇ। ਅੱਜ ਦੇਖੋ ਜੀ, ਉਹ ਤਾਂ ਹੁਣ ਪਰਮਾਤਮਾ ਨੂੰ ਪਤਾ ਹੈ ਜਾਂ ਉਸ ਨਗਰ ਨੂੰ ਪਤਾ ਹੈ ਵੀ ਉਹ ਮੇਰੇ ਬੱਚੇ ਨਾਲ ਕੀ ਹੋਇਆ ਜਾਂ ਕੀ ਨਾ ਹੋਇਆ। ਅਸੀਂ ਤਾਂ ਜੀਰੀ ਲਾਉਂਦੇ ਤੇ ਮੈਨੂੰ ਜੀਰੀ ਲਾ- ਲਾਉਂਦੇ ਨੂੰ ਮੇਰੇ ਭਰਾ ਕੋਲੇ ਫੋਨ ਗਿਆ ਵੀ ਇਸ ਤਰ੍ਹਾਂ ਐਂ ਕਰਕੇ ਗੱਲ ਹੋ ਗਈ। ਅਸੀਂ ਉੱਥੇ ਹੀ ਆਪਦਾ ਕੰਮ ਜਿੱਥੇ ਅਸੀਂ ਕਰ ਰਹੇ ਤੇ ਉੱਥੇ ਹੀ ਕੰਮ ਛੱਡ ਕੇ ਅਸੀਂ ਆਪਦੇ ਘਰੇ ਆਏ ਜੀ, ਤਾਂ ਅਸੀਂ ਉਰੇ ਪਹੁੰਚੇ ਹਾਂ। ਹਾਲੇ ਸਾਨੂੰ ਤਾਂ ਅੰਦਰ ਵੀ ਨਹੀਂ ਜਾਣ ਦਾ, ਸਾਡੇ ਬੱਚੇ ਨੂੰ ਤਾਂ ਸਾਨੂੰ ਐਂ ਨਹੀਂ ਪਤਾ ਵੀ ਮੇਰਾ ਬੱਚਾ ਹੈਗਾ ਕਿ ਨਾ ਹੈਗਾ, ਸਾਹਾਂ ਤੇ ਹੈ ਕਿ ਸਾਹ ਪੂਰੇ ਹੋ ਗਏ। ਦੇਖ, ਮੈਨੂੰ ਨਹੀਂ ਪਤਾ ਜੀ।
ਨਹੀਂ, ਇਹ ਤਾਂ ਪਤਾ ਲੱਗਾ ਕਿ ਮ੍ਰਿਤਕ ਹੋ ਗਈ, ਉਹਨਾਂ ਦੀ ਮੌਤ ਹੋ ਚੁੱਕੀ ਹੈ।
ਫਿਰ ਮੈਨੂੰ ਤਾਂ ਪਤਾ ਵੀ ਨਹੀਂ ਹਲੇ, ਮੈਂ ਤਾਂ ਹਾਲੇ ਆ ਕੇ ਮੈਂ ਤਾਂ ਅੰਦਰ ਬ- ਗਿਆ ਵੀ ਨਹੀਂ ਹਾਲੇ, ਮੈਨੂੰ ਤਾਂ ਅੰਦਰ ਜਾਣ ਵੀ ਨਹੀਂ ਦਿੱਤਾ ਸੀ।
ਕੀ ਕਾਰਵਾਈ ਦੀ ਮੰਗ ਕਰ?
ਕਾਰਵਾਈ ਤਾਂ ਹੁਣ ਦੇਖੋ ਜੀ, ਹੁਣ ਮੈਂ ਤਾਂ ਸਰਕਾਰ ਨੂੰ ਹੁਣ ਕੀ ਮੈਂ ਹੁਣ ਮੈਂ ਕੀ ਕੀ ਕਹਾਂ ਜੀ, ਬ- ਉਹਦਾ ਪਿਓ ਮੈਂ ਇਨਸਾਫ ਉਹਨੂੰ ਮਿਲਣਾ ਚਾਹੀਦਾ ਮੇਰੇ ਬੱਚੇ ਨੂੰ।
ਇਨਸਾਫ ਮਿਲਣਾ ਚਾਹੀਦਾ ਜੀ।
ਬ੍ਰੌਡ ਡੈਡ ਸੀਗਾ ਇੱਕ ਗੁਰਦਰਸ਼ਨ ਸਿੰਘ, ਬ੍ਰੌਡ ਡੈਡ ਆਇਆ ਹੈ, ਉਹ ਆਇਆ ਆਲਮੋਸਟ ਸੱਤ ਕੁ ਵਜੇ ਤੇ ਉਹਦੀ ਲੜਾਈ ਵਗੈਰਾ ਕਹਿੰਦੇ ਆ ਵੀ ਹੋਈ ਹੈ, ਪਰ ਸਾਡੇ ਕੋਲ ਬ੍ਰੌਡ ਡੈਡ ਸੀ, ਅਸੀਂ ਇਮੀਡੀਏਟਲੀ ਮੋਰਚਰੀ 'ਚ ਸ਼ਿਫਟ ਕਰਤਾ। ਬਾਕੀ ਪੋਸਟਮਾਰਟਮ ਰਿਪੋਰਟ ਦੱਸੇਗੀ ਕੀ ਹੋਣਾ।
ਇਹ ਸ਼ਾਮੀ ਸਾਨੂੰ ਇੱਕ ਫੋਨ ਕਾਲ ਆਈ ਸੀ ਕਿ ਅਹ, ਪਿੰਡ ਖਨਾਲ ਕਲਾਂ ਕੋਈ ਲੜਾਈ ਝਗੜਾ ਹੋ ਰਿਹਾ। ਜਦੋਂ ਮੌਕੇ ਤੇ ਜਾ ਕੇ ਦੇਖਿਆ ਤਾਂ ਉੱਥੋਂ ਜਿਹੜੇ ਅਹ, ਸੱਟਾਂ ਲੱਗੀਆਂ ਸੀ ਗੁਰਦਰਸ਼ਨ ਦੇ, ਉਹਨੂੰ ਹਸਪਤਾਲ ਲੈ ਗਏ ਸੀ ਉੱਥੋਂ ਪਿੰਡ ਦੇ ਲੋਕੀ। ਬਾਅਦ 'ਚ ਹੁਣ ਉੱਥੇ ਸਾਨੂੰ ਪਤਾ ਲੱਗਾ ਮੌਕੇ ਤੇ ਪਹੁੰਚ ਕੇ ਵੀ ਇਹਨਾਂ ਦਾ ਪਿੰਡ 'ਚੋਂ ਹੀ ਕੋਈ ਲੜਕਾ ਹੈਗਾ, ਉਹਨੇ ਕਿਰਪਾਨ ਨਾਲ ਉਹਦੇ ਸੱਟਾਂ ਮਾਰੀਆਂ ਨੇ। ਤੇ ਹੁਣ ਸਾਨੂੰ ਹੁਣੀ ਦਸ ਪੰਦਰਾਂ ਮਿੰਟ ਪਹਿਲਾਂ ਰੁਕਾ ਆ ਗਿਆ, ਉਹਦੀ ਉੱਥੇ ਦੌਰਾਨੇ ਇਲਾਜ ਡੈਥ ਹੋ ਗਈ ਹੈ। ਇਹ ਘਟਨਾ ਵਾਪਰੀ ਹੈ ਤੇ ਬਾਕੀ ਅੱਗੇ ਤਫਤੀਸ਼ ਜਾਰੀ ਹੈ।
ਜਿਹੜਾ ਵਿਅਕਤੀ ਜਿਹਨੇ ਕੀਤਾ ਜੀ ਇਹ, ਉਹਦਾ ਕੀ ਨਾਮ ਹੈ ਜੀ?
ਜਿਹੜਾ ਉਹ ਜਿਹਨੇ ਕੀਤਾ ਉਹ ਬਿੱਟੂ ਸਿੰਘ, ਹਜੇ ਮੁੱਢਲੀ ਤਫਤੀਸ਼ 'ਚ ਬਿੱਟੂ ਸਿੰਘ ਉਹਦਾ ਨਾਂ ਸਾਹਮਣੇ ਆ ਰਿਹਾ। ਬਾਕੀ ਅੱਗੇ ਜਿੱਦਾਂ ਵੀ ਉੱਥੇ ਮੌਕੇ ਤੇ ਪਤਾ ਲੱਗੂ, ਪਰਿਵਾਰ ਵਾਲੇ ਦੱਸਣਗੇ, ਉਸ ਹਿਸਾਬ ਨਾਲ ਬਣਦੀ ਕਾਰਵਾਈ ਕੀਤੀ ਜਾਵੇਗੀ।
ਕਿਹਾ ਜਾ ਰਿਹਾ ਕਿ ਨਿਹੰਗ ਸਿੰਘ ਦਾ ਬਾਣਾ ਵਗੈਰਾ ਪਾਇਆ ਸੀ।
ਹਾਂ, ਇਹਨਾਂ ਨਹੀਂ ਹਜੇ ਕੁਛ ਇੰਨਾ ਕਲੀਅਰ ਨਹੀਂ, ਕਲੀਅਰ ਹੋ ਜੂ ਅਸੀਂ ਜਦੋਂ ਹੁਣ ਪਰਿਵਾਰ ਦੇ ਅਸੀਂ ਅਹ, ਉਹਨਾਂ ਦਾ ਬਿਆਨ ਲਿਖ ਕੇ ਐਫ ਆਈ ਆਰ ਦੇਵਾਂਗੇ, ਤੇ ਕੁਝ ਸਭ ਸਭ ਚੀਜ਼ਾਂ ਅੱਗੇ ਤਫਤੀਸ਼ ਦੇ ਦੌਰਾਨ ਕਲੀਅਰ ਹੋ ਜਾਣਗੀਆਂ।
ਜਿਹੜਾ ਵਿਅਕਤੀ ਜਿਹਦੀ ਡੈਥ ਹੋਈ ਹੈਗੀ ਹੈ ਜੀ, ਉਹ ਵਿਅਕਤੀ ਕੀ ਕੰਮ ਕਾਰੋਬਾਰ ਕਰਦਾ ਸੀ?
ਉਹਦੀ ਉੱਥੇ ਦੁਕਾਨ ਸੀ ਫਰਿੱਜ ਤੇ ਏਸੀਆਂ ਦੀ ਰਿਪੇਅਰ ਦੀ, ਖਨਾਲ ਕਲਾਂ ਦੇ।
ਕਿੱਥੇ ਦੇ ਰਹਿਣ ਵਾਲਾ ਜੀ ਉਹ ਬੰਦਾ?
ਇਹ ਪੱਟੀਵਾਲ ਪਿੰਡ ਹੈ, ਨਾਲ ਹੀ ਥਾਣਾ ਭਵਾਨੀਗੜ੍ਹ 'ਚ ਪੈਂਦਾ, ਉੱਥੋਂ ਦਾ ਰਹਿਣ ਵਾਲਾ ਸੀ।
ਜਿਹਨੇ ਮਰਡਰ ਕੀਤਾ ਜੀ, ਇਹ ਵਿਅਕਤੀ ਕਿੱਥੇ ਦਾ ਰਹਿਣ ਵਾਲਾ?
ਇਹ ਪਿੰਡ ਦਾ ਹੀ ਆ, ਉਸੇ ਪਿੰਡ ਦਾ, ਖਨਾਲ ਕਲਾਂ ਦਾ ਹੀ, ਹਾਂਜੀ।
ਨਾਲ ਜੀ। ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਬਸ ਬਿਆਨ ਲਿਖ ਕੇ ਬਣਦੀ ਕਾਰਵਾਈ ਕਰਾਂਗੇ ਜੀ, ਐਫ ਆਈ ਆਰ ਲੌਜ ਕਰਕੇ ਤੇ ਜਲਦੀ ਉਹਦੀ ਅਰੈਸਟ ਪਾ ਦਾਂਗੇ ਜੀ।
ਠੀਕ ਹੈ ਜੀ, ਤੇ ਜਿਹੜਾ ਵਿਅਕਤੀ ਹੈ ਉਹ ਵੀ ਹੁਣ ਮੋਰਚਰੀ ਦੇ ਵਿੱਚ ਹੈ ਜੀ ਡੈੱਡ ਬੋਡੀ?
ਹਾਂਜੀ, ਉਹਦੀ ਸੰਗਰੂਰ ਮੋਰਚਰੀ 'ਚ।